ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਤੋਂ ਬਿਲੋਂਗ ਕਰਦੇ ਹਾਂ ਜੀ। ਸੋ ਮੈਂ ਆਪਣੀ ਬਾਡੀ ਦੇ ਵਿੱਚੋਂ ਸਾਢੇ ਚਾਰ ਮਹੀਨਿਆਂ ਵਿੱਚ ਤੀਹ ਕੇਜੀ ਵਜਨ ਤੇ ਬਾਰਾਂ ਇੰਚ ਪੇਟ ਘਟਾਇਆ ਤੇ ਲਾਈਫ ਬੜੀ ਸੁੰਦਰ ਬਣ ਗਈ ਤੇ ਸਰੀਰ ਬੜਾ ਤੰਦਰੁਸਤ ਬਣ ਗਿਆ। ਤੁਹਾਡੇ ਸਾਹਮਣੇ ਬੈਠੇ ਆ। ਇਸ ਤੋਂ ਪਹਿਲਾਂ ਬਾਡੀ ਵਿੱਚ ਬੜੇ ਦਰਦ ਰਹਿੰਦੇ ਸੀ, ਢੂਹੀ ਦੁਖਦੀ ਸੀ, ਸੋਜਾ ਸਰੀਰ ਨੂੰ ਆ ਜਾਂਦਾ ਸੀ, ਹੱਥ ਪੈਰਾਂ ਦਾ ਬੁਰਾ ਹਾਲ ਸੀ, ਸਾਰੇ ਸਰੀਰ ਦੇ ਬੁਰਾ ਹਾਲ ਸੀ। ਤੇ ਹੁਣ ਅਸੀਂ ਓਕੇ ਆ ਜੀ, ਐਨ ਵਜਨ ਘਟ ਰਿਹਾ ਤੇ ਅਜੇ ਹੋਰ ਅਸੀਂ ਨੇ ਵਜਨ ਵਜਨ ਘਟਾਉਣਾ ਹੈ। ਪੂਰਾ ਵੱਡਾ ਧਮਾਕਾ ਹਜੇ ਆਉਣ ਵਾਲੇ ਸਮਿਆਂ ਦੇ ਵਿੱਚ ਕਰਾਂਗੇ ਤੇ ਬਹੁਤ ਹੀ ਲਾਈਫ ਸੋਹਣੀ ਹੋ ਗਈ ਆ ਤੇ ਸਰੀਰ ਐਨ ਓਕੇ ਹੋ ਗਿਆ। ਤੇ ਮੈਂ ਬੇਨਤੀ ਕਰਾਂਗਾ, ਜਿਹੜੇ ਤੁਸੀਂ ਵੀ ਕਰਨਾ ਚਾਹੁੰਦੇ ਹੋ ਸਰੀਰ ਨੂੰ ਓਕੇ, ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ, ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਪਤਲਾ ਹੋਣਾ ਜਾਂ ਮੋਟਾ ਹੋਣਾ, ਦੁੱਖਾਂ ਤੋਂ ਛੁਟਕਾਰਾ ਪਾਉਣਾ, ਕਰੋ ਸੰਪਰਕ।